ਆਓ ਗਾਈਏ ਪਾਠ ਨੰਬਰ ਸੋਲਾਂ, ਹਰੀਆਂ ਸਬਜ਼ੀਆਂ। ਕਵਿਤਾ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ: ਤਾਜ਼ੀ, ਸੱਜਰੀ, ਤੰਦਰੁਸਤੀ, ਚੰਗੀ ਸਿਹਤ, ਪਸੇਰੀ, ਪੰਜ ਕਿਲੋ, ਰਾਜ, ਭੇਦ। ਆਓ ਹੁਣ ਕਵਿਤਾ ਹਰੀਆਂ ਸਬਜ਼ੀਆਂ ਨੂੰ ਗਾ ਕੇ ਇਸ ਦਾ ਆਨੰਦ ਮਾਣੀਏ।
ਸਬਜ਼ੀ ਵਾਲੇ ਹੋਕਾ ਲਾਇਆ, ਉੱਚੀ ਉੱਚੀ ਆਖ ਸੁਣਾਇਆ। ਸਬਜ਼ੀ ਵਾਲੇ ਹੋਕਾ ਲਾਇਆ, ਉੱਚੀ ਉੱਚੀ ਆਖ ਸੁਣਾਇਆ। ਸਬਜ਼ੀ ਲੈ ਲੋ ਤਾਜੀ ਪਾਈ, ਸਿਹਤ ਬਣੂ ਸ਼ੱਕ ਰਤਾ ਨ ਕਾਈ। ਸਬਜ਼ੀ ਲੈ ਲੋ ਤਾਜੀ ਪਾਈ, ਸਿਹਤ ਬਣੂ ਸ਼ੱਕ ਰਤਾ ਨ ਕਾਈ। ਹਰੀਆਂ ਸਬਜ਼ੀਆਂ ਲੈ ਕੇ ਆਇਆ, ਮੁੱਲ ਨ ਕੋਈ ਬਹੁਤਾ ਲਾਇਆ। ਹਰੀਆਂ ਸਬਜ਼ੀਆਂ ਲੈ ਕੇ ਆਇਆ, ਮੁੱਲ ਨ ਕੋਈ ਬਹੁਤਾ ਲਾਇਆ। ਚੰਗੀ ਸਿਹਤ ਦਾ ਇਹ ਹੈ ਰਾਜ, ਤੰਦਰੁਸਤੀ ਦਾ ਪਾਉਂਦੀਆਂ ਤਾਜ। ਚੰਗੀ ਸਿਹਤ ਦਾ ਇਹ ਹੈ ਰਾਜ, ਤੰਦਰੁਸਤੀ ਦਾ ਪਾਉਂਦੀਆਂ ਤਾਜ। ਸਭ ਸਬਜ਼ੀਆਂ ਨੇ ਮੇਰੇ ਕੋਲ, ਕੁਝ ਲੰਮੀਆਂ ਕੁਝ ਗੋਲ ਮਟੋਲ। ਸਭ ਸਬਜ਼ੀਆਂ ਨੇ ਮੇਰੇ ਕੋਲ, ਕੁਝ ਲੰਮੀਆਂ ਕੁਝ ਗੋਲ ਮਟੋਲ। ਕੱਦੂ, ਪੇਠਾ, ਘੀਆ, ਤੋਰੀ, ਫੇਰ ਨੀ ਮਿਲਣੀ ਰਹਿ ਗਈ ਥੋੜੀ। ਕੱਦੂ, ਪੇਠਾ, ਘੀਆ, ਤੋਰੀ, ਫੇਰ ਨੀ ਮਿਲਣੀ ਰਹਿ ਗਈ ਥੋੜੀ। ਭਿੰਡੀ, ਕਰੇਲਾ, ਬੈਂਗਣ, ਗੋਭੀ, ਆ ਕੇ ਲੈ ਜੋ ਟੱਬਰ ਜੋਗੀ। ਭਿੰਡੀ, ਕਰੇਲਾ, ਬੈਂਗਣ, ਗੋਭੀ, ਆ ਕੇ ਲੈ ਜੋ ਟੱਬਰ ਜੋਗੀ। ਸਰੋਂ ਦਾ ਸਾਗ ਤੇ ਪਾਲਕ ਮੇਥੇ, ਮੂਲੀ, ਮਿਰਚ ਤੇ ਖੀਰਾ ਇੱਥੇ। ਸਰੋਂ ਦਾ ਸਾਗ ਤੇ ਪਾਲਕ ਮੇਥੇ, ਮੂਲੀ, ਮਿਰਚ ਤੇ ਖੀਰਾ ਇੱਥੇ। ਗਾਜਰ, ਮਟਰ, ਟਮਾਟਰ ਲਾਲ, ਖਾ ਕੇ ਹੋ ਜੋ ਲਾਲੋ ਲਾਲ। ਗਾਜਰ, ਮਟਰ, ਟਮਾਟਰ ਲਾਲ, ਖਾ ਕੇ ਹੋ ਜੋ ਲਾਲੋ ਲਾਲ। ਆਲੂ ਗੰਢੇ ਲੋ ਪਸੇਰੀ, ਆਲੂ ਗੰਢੇ ਲੋ ਪਸੇਰੀ, ਕਰਤੇ ਸਸਤੇ ਲਾਓ ਨਾ ਦੇਰੀ। ਬਰਗਰ ਪੀਜ਼ਾ ਦੂਰ ਭਜਾਓ, ਸਬਜ਼ੀ ਖਾਣ ਦੀ ਆਦਤ ਪਾਓ। ਬਰਗਰ ਪੀਜ਼ਾ ਦੂਰ ਭਜਾਓ, ਸਬਜ਼ੀ ਖਾਣ ਦੀ ਆਦਤ ਪਾਓ। ਹਰੀਆਂ ਸਬਜ਼ੀਆਂ ਖਾਂਦੇ ਜਿਹੜੇ, ਰੋਗ ਨਾ ਆਵਣ ਉਹਨਾਂ ਨੇੜੇ। ਹਰੀਆਂ ਸਬਜ਼ੀਆਂ ਖਾਂਦੇ ਜਿਹੜੇ, ਰੋਗ ਨਾ ਆਵਣ ਉਹਨਾਂ ਨੇੜੇ।
ਕਵਿਤਾ ਪੜ੍ਹਨ ਤੋਂ ਬਾਅਦ ਆਓ ਗੱਲਾਂ ਕਰੀਏ। ਪ੍ਰਸ਼ਨ ਨੰਬਰ ਇੱਕ, ਸਬਜ਼ੀ ਵਾਲੇ ਨੇ ਹੋਕਾ ਲਾ ਕੇ ਕੀ ਕਿਹਾ? ਸਬਜ਼ੀ ਵਾਲੇ ਨੇ ਹੋਕਾ ਲਾ ਕੇ ਕਿਹਾ, ਤਾਜ਼ੀਆਂ ਸਬਜ਼ੀਆਂ ਲੈ ਲਓ ਭਾਈ। ਪ੍ਰਸ਼ਨ ਨੰਬਰ ਦੋ, ਗੋਲ ਮਟੋਲ ਸਬਜ਼ੀਆਂ ਕਿਹੜੀਆਂ-ਕਿਹੜੀਆਂ ਹਨ? ਟਮਾਟਰ, ਆਲੂ, ਪਿਆਜ਼, ਕੱਦੂ ਅਤੇ ਪੇਠਾ ਆਦਿ ਸਬਜ਼ੀਆਂ ਗੋਲ ਮਟੋਲ ਹਨ। ਪ੍ਰਸ਼ਨ ਨੰਬਰ ਤਿੰਨ, ਹਰੀਆਂ ਸਬਜ਼ੀਆਂ ਖਾਣ ਦੇ ਕੀ ਫਾਇਦੇ ਹਨ? ਹਰੀਆਂ ਸਬਜ਼ੀਆਂ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੀਆਂ ਹਨ। ਪ੍ਰਸ਼ਨ ਨੰਬਰ ਚਾਰ, ਪਸੇਰੀ ਸ਼ਬਦ ਤੋਂ ਕੀ ਭਾਵ ਹੈ? ਪਸੇਰੀ ਸ਼ਬਦ ਦਾ ਅਰਥ ਹੈ ਪੰਜ ਕਿਲੋ। ਪ੍ਰਸ਼ਨ ਨੰਬਰ ਪੰਜ, ਚੰਗੀ ਸਿਹਤ ਲਈ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ? ਚੰਗੀ ਸਿਹਤ ਲਈ ਸਾਨੂੰ ਜੰਕ ਫੂਡ ਜਿਵੇਂ ਬਰਗਰ, ਪੀਜ਼ਾ, ਨੂਡਲਸ, ਪਕੌੜੇ ਆਦਿ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਸਤਰਾਂ ਪੂਰੀਆਂ ਕਰੋ। ਊੜਾ, ਗਾਜਰ ਮਟਰ ਟਮਾਟਰ ਨਾਲ, ਖਾ ਕੇ ਹੋ ਜਾਓ ਲਾਲੋ ਲਾਲ। ਐੜਾ, ਸਭ ਸਬਜ਼ੀਆਂ ਨੇ ਮੇਰੇ ਕੋਲ, ਕੁਝ ਲੰਮੀਆਂ ਕੁਝ ਗੋਲ ਮਟੋਲ। ਈੜੀ, ਹਰੀਆਂ ਸਬਜ਼ੀਆਂ ਖਾਂਦੇ ਜਿਹੜੇ, ਰੋਗ ਨਾ ਆਵਣ ਉਹਨਾਂ ਨੇੜੇ। ਪ੍ਰਸ਼ਨ ਨੰਬਰ ਦੋ, ਮਿਲਾਨ ਕਰੋ। ਸਬਜ਼ੀ ਵਾਲੇ ਹੋਕਾ ਲਾਇਆ, ਸਿਹਤ ਬਣੂ ਸ਼ੱਕ ਨਾ ਕਾਈ, ਆਲੂ ਗੰਢੇ ਲਓ ਪਸੇਰੀ, ਬਰਗਰ ਪੀਜ਼ਾ ਦੂਰ ਭਜਾਓ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਸਬਜ਼ੀ ਵਾਲੇ ਕੋਲ ਕਿਹੜੀਆਂ-ਕਿਹੜੀਆਂ ਸਬਜ਼ੀਆਂ ਸਨ? ਸਬਜ਼ੀ ਵਾਲੇ ਕੋਲ ਕੱਦੂ, ਪੇਠਾ, ਘੀਆ, ਤੋਰੀ, ਭਿੰਡੀ, ਕਰੇਲਾ, ਬੈਂਗਣ, ਗੋਭੀ, ਸਰ੍ਹੋਂ ਦਾ ਸਾਗ, ਪਾਲਕ, ਮੇਥੇ, ਮੂਲੀ, ਮਿਰਚ, ਖੀਰਾ, ਗਾਜਰ, ਮਟਰ, ਟਮਾਟਰ, ਆਲੂ, ਗੰਢੇ ਆਦਿ ਸਬਜ਼ੀਆਂ ਸਨ। ਐੜਾ, ਹਰੀਆਂ ਸਬਜ਼ੀਆਂ ਤੰਦਰੁਸਤੀ ਦਾ ਤਾਜ ਕਿਵੇਂ ਪਾਉਂਦੀਆਂ ਹਨ? ਸਾਡੇ ਸਰੀਰ ਨੂੰ ਤੰਦਰੁਸਤ ਰੱਖ ਕੇ ਹਰੀਆਂ ਸਬਜ਼ੀਆਂ ਤੰਦਰੁਸਤੀ ਦਾ ਤਾਜ ਪਾਉਂਦੀਆਂ ਹਨ। ਈੜੀ, ਰੋਗ ਕਿਹਨਾਂ ਦੇ ਨੇੜੇ ਨਹੀਂ ਆਉਂਦੇ? ਜਿਹੜੇ ਹਰੀਆਂ ਸਬਜ਼ੀਆਂ ਖਾਂਦੇ ਹਨ, ਰੋਗ ਉਹਨਾਂ ਦੇ ਨੇੜੇ ਨਹੀਂ ਆਉਂਦੇ। ਸੱਸਾ, ਸਾਨੂੰ ਕਿਸ ਤਰ੍ਹਾਂ ਦਾ ਭੋਜਨ ਨਹੀਂ ਖਾਣਾ ਚਾਹੀਦਾ? ਸਾਨੂੰ ਫਾਸਟ ਫੂਡ ਜਿਵੇਂ ਬਰਗਰ, ਪੀਜ਼ਾ, ਸਮੋਸੇ ਆਦਿ ਨਹੀਂ ਖਾਣੇ ਚਾਹੀਦੇ ਹਨ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਚਾਰ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਊੜਾ, ਸਬਜ਼ੀ, ਮੈਂ ਰੋਜ਼ ਸਬਜ਼ੀ ਖਾਂਦਾ ਹਾਂ। ਐੜਾ, ਸਿਹਤ, ਸਿਹਤ ਸਭ ਤੋਂ ਵੱਡਾ ਧਨ ਹੈ। ਈੜੀ, ਟਮਾਟਰ, ਟਮਾਟਰ ਲਾਲ ਰੰਗ ਦਾ ਹੈ। ਸੱਸਾ, ਪਸੇਰੀ, ਮਾਂ ਨੇ ਪਸੇਰੀ ਆਟਾ ਲਿਆ। ਹਾਹਾ, ਆਦਤ, ਬੁਰੀਆਂ ਆਦਤਾਂ ਤੋਂ ਦੂਰ ਰਹੋ।
ਪ੍ਰਸ਼ਨ ਨੰਬਰ ਪੰਜ, ਲੰਮੀਆਂ ਅਤੇ ਗੋਲ ਮਟੋਲ ਸਬਜ਼ੀਆਂ ਨੂੰ ਅਲੱਗ-ਅਲੱਗ ਕਰਕੇ ਲਿਖੋ। ਸਾਨੂੰ ਇੱਥੇ ਕੁਝ ਸਬਜ਼ੀਆਂ ਦਿੱਤੀਆਂ ਗਈਆਂ ਹਨ, ਜਿਵੇਂ ਮੂਲੀ, ਬੈਂਗਣ, ਆਲੂ, ਖੀਰਾ, ਤੋਰੀ, ਗਾਜਰ, ਟਮਾਟਰ, ਪਿਆਜ਼, ਕੱਦੂ, ਘੀਆ। ਸਾਨੂੰ ਇਹਨਾਂ ਵਿੱਚੋਂ ਲੰਮੀਆਂ ਸਬਜ਼ੀਆਂ ਅਤੇ ਗੋਲ ਸਬਜ਼ੀਆਂ ਵੱਖ-ਵੱਖ ਕਰਕੇ ਲਿਖਣੀਆਂ ਹਨ। ਸਭ ਤੋਂ ਪਹਿਲਾਂ ਅਸੀਂ ਲੰਮੀਆਂ ਸਬਜ਼ੀਆਂ ਲਿਖਾਂਗੇ: ਮੂਲੀ, ਬੈਂਗਣ, ਖੀਰਾ, ਤੋਰੀ, ਗਾਜਰ, ਘੀਆ। ਗੋਲ ਸਬਜ਼ੀਆਂ: ਆਲੂ, ਟਮਾਟਰ, ਪਿਆਜ਼, ਕੱਦੂ। ਪ੍ਰਸ਼ਨ ਨੰਬਰ ਛੇ, ਸ਼ੁੱਧ ਸ਼ਬਦ ਤੇ ਸਹੀ ਲਾਓ। ਦੂਜੇ ਨੰਬਰ ਤੇ ਭਿੰਡੀ ਸਹੀ ਲਿਖਿਆ ਗਿਆ ਹੈ, ਇਸ ਉੱਪਰ ਅਸੀਂ ਟਿੱਕ ਲਗਾਵਾਂਗੇ। ਪਹਿਲੇ ਨੰਬਰ ਤੇ ਬੈਂਗਣ ਸਹੀ ਲਿਖਿਆ ਗਿਆ ਹੈ, ਇਸ ਉੱਪਰ ਅਸੀਂ ਟਿੱਕ ਲਗਾਵਾਂਗੇ। ਦੂਜੇ ਨੰਬਰ ਤੇ ਸਰ੍ਹੋਂ ਸਹੀ ਲਿਖਿਆ ਗਿਆ ਹੈ, ਇਸ ਉੱਪਰ ਅਸੀਂ ਟਿੱਕ ਲਗਾਵਾਂਗੇ। ਦੂਜੇ ਨੰਬਰ ਤੇ ਗੋਭੀ ਸਹੀ ਲਿਖਿਆ ਗਿਆ ਹੈ, ਇਸ ਉੱਪਰ ਅਸੀਂ ਟਿੱਕ ਲਗਾਵਾਂਗੇ। ਪਹਿਲੇ ਨੰਬਰ ਤੇ ਮੂਲੀ ਸਹੀ ਲਿਖਿਆ ਗਿਆ ਹੈ, ਅਸੀਂ ਇਸ ਉੱਪਰ ਟਿੱਕ ਲਗਾਵਾਂਗੇ। ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ ਸੱਤ, ਛੇਤੀ ਛੇਤੀ ਪੜ੍ਹੀਏ, ਪੌੜੀ ਪੌੜੀ ਚੜ੍ਹੀਏ। ਨਿਮਰਤ ਸਾਰੀਆਂ ਸਬਜ਼ੀਆਂ ਮਜ਼ੇ ਨਾਲ ਖਾਂਦੀ ਹੈ। ਭਿੰਡੀ ਅਤੇ ਗਾਜਰ ਉਸ ਨੂੰ ਜ਼ਿਆਦਾ ਪਸੰਦ ਹਨ। ਉਹ ਹਰ ਸ਼ਨਿੱਚਰਵਾਰ ਮੰਮੀ ਨੂੰ ਮਨਪਸੰਦ ਸਬਜ਼ੀ ਬਣਾਉਣ ਲਈ ਕਹਿੰਦੀ। ਉਹ ਸਕੂਲ ਵੀ ਸਬਜ਼ੀ ਨਾਲ ਹੀ ਰੋਟੀ ਲੈ ਕੇ ਆਉਂਦੀ। ਨਿਮਰਤ ਦੇ ਮਾਤਾ-ਪਿਤਾ ਉਸ ਦੀ ਇਸ ਆਦਤ ਤੋਂ ਬਹੁਤ ਖੁਸ਼ ਹਨ। ਇਹ ਵੀ ਕਰੀਏ। ਪ੍ਰਸ਼ਨ ਨੰਬਰ ਅੱਠ, ਆਪਣੇ ਪਰਿਵਾਰਕ ਮੈਂਬਰਾਂ ਤੋਂ ਪੁੱਛੋ ਕਿ ਉਹਨਾਂ ਦੀ ਮਨਪਸੰਦ ਸਬਜ਼ੀ ਕਿਹੜੀ ਹੈ ਅਤੇ ਵਾਕ ਵੀ ਬਣਾਓ। ਬੱਚਿਓ, ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਤੋਂ ਉਹਨਾਂ ਦੀ ਮਨਪਸੰਦ ਸਬਜ਼ੀ ਬਾਰੇ ਲਿਖਣਾ ਹੈ ਅਤੇ ਉਹਨਾਂ ਦੀ ਮਨਪਸੰਦ ਸਬਜ਼ੀ ਦਾ ਵਾਕ ਬਣਾਉਣਾ ਹੈ, ਜਿਵੇਂ ਦਾਦਾ ਕੱਦੂ, ਦਾਦਾ ਜੀ ਨੂੰ ਕੱਦੂ ਦੀ ਸਬਜ਼ੀ ਪਸੰਦ ਹੈ। ਦਾਦੀ ਤੋਰੀ, ਦਾਦੀ ਜੀ ਨੂੰ ਤੋਰੀ ਦੀ ਸਬਜ਼ੀ ਪਸੰਦ ਹੈ। ਪਿਤਾ ਗੋਭੀ, ਪਿਤਾ ਜੀ ਨੂੰ ਗੋਭੀ ਦੀ ਸਬਜ਼ੀ ਪਸੰਦ ਹੈ। ਮਾਤਾ ਗਾਜਰ, ਮਾਤਾ ਜੀ ਨੂੰ ਗਾਜਰ ਦੀ ਸਬਜ਼ੀ ਪਸੰਦ ਹੈ। ਭੈਣ ਮੂਲੀ, ਭੈਣ ਨੂੰ ਮੂਲੀ ਦੀ ਸਬਜ਼ੀ ਪਸੰਦ ਹੈ। ਭਰਾ ਭਿੰਡੀ, ਭਰਾ ਨੂੰ ਭਿੰਡੀ ਦੀ ਸਬਜ਼ੀ ਪਸੰਦ ਹੈ। ਪ੍ਰਸ਼ਨ ਨੰਬਰ ਨੌਂ, ਆਪਣੀ ਮਨਪਸੰਦ ਸਬਜ਼ੀ ਦੀ ਤਸਵੀਰ ਬਣਾ ਕੇ ਰੰਗ ਭਰੋ। ਮੇਰੀ ਮਨਪਸੰਦ ਸਬਜ਼ੀ ਬੈਂਗਣ ਹੈ, ਜਿਸ ਦਾ ਮੈਂ ਚਿੱਤਰ ਬਣਾਇਆ ਹੈ ਅਤੇ ਇਸ ਵਿੱਚ ਰੰਗ ਭਰਿਆ ਹੈ। ਬੱਚਿਓ, ਤੁਸੀਂ ਵੀ ਮੇਰੇ ਵਾਂਗ ਆਪਣੀ ਮਨਪਸੰਦ ਸਬਜ਼ੀ ਦੀ ਤਸਵੀਰ ਬਣਾ ਕੇ ਉਸ ਵਿੱਚ ਰੰਗ ਭਰ ਸਕਦੇ ਹੋ।
Thank you for watching. Video को लाइक करें, चैनल को सब्सक्राइब करें।